ਆ ਨਿੱਕੀ ਜੀ ਗੱਲ ਕਰਕੇ ਅੱਜ ਤੂੰ ਇੱਕ ਧੀ ਨੂੰ ਉਹਦੇ ਪੇਕਿਆਂ ਦੇ ਫੰਕਸ਼ਨ ਤੋਂ ਵਾਂਝਾ ਕਰਤਾ। ਤੂੰ ਸੋਚ, ਉਹਦੇ ਦਿਲ ਤੇ ਕੀ ਬੀਤਦੀ ਹੋਊਗੀ ਤੇ ਉਹਦੇ ਪੇਕਿਆਂ ਦਾ ਵੀ ਕੀ ਹਾਲ ਹੋਊਗਾ। ਤੂੰ ਇੱਕ ਪਲ ਲਈ, ਸਿਰਫ ਇੱਕ ਪਲ ਲਈ ਇਹ ਸੋਚ ਕੇ ਦੇਖ, ਜੇ ਇਹੀ ਵਿਹਾਰ ਤੇਰੇ ਜੀਜਾ ਜੀ ਮੇਰੇ ਨਾਲ ਕਰਨ ਤਾਂ ਤੇਰੇ ਦਿਲ ਤੇ ਕੀ ਬੀਤੂ।
ਦੀਦੀ, ਗੱਲ ਤਾਂ ਇਹ ਹੋਈ ਆ, ਤੁਹਾਨੂੰ ਤਾਂ ਪਤਾ ਸੀ ਨਾ ਇਹਦੇ ਪੇਕੇ ਵਿਆਹ ਸੀਗਾ। ਇਹ ਜੱਗ 'ਚ ਆਪਣੇ ਖਾਨਦਾਨ ਦੀ ਇੱਜ਼ਤ ਛਿੱਕੇ ਟੰਗ ਕੇ ਨਾ।
ਓਏ ਆ ਕੀ, ਸਾਰੀ ਦੀ ਸਾਰੀ ਭਾਜੀ ਤੂੰ ਇਕੱਲੇ ਨੇ ਨਿਬੇੜਤੀ, ਨਾ ਇਹ ਚ ਸ਼ੱਕਰ ਪਾਰੇ ਨਾ ਸ਼ੀਰਨੀ, ਕੁਛ ਵੀ ਨਹੀਂ ਛੱਡਿਆ ਤੂੰ ਤਾਂ।
ਉਹ ਮੈਂ ਕੱਲੀ ਨੇ ਖਾਧੀ ਆ, ਆ ਤੁਸੀਂ ਤਾਂ ਤਿੰਨ ਟਾਈਮ ਖਾਂਦੇ ਰਹਿੰਦੇ ਹੋ।
ਆ ਤੂੰ ਮਕਾਈ ਐ ਹੈਂ, ਮੇਰੇ ਸਿਰ।
ਉਹ ਮੈਂ ਕਿੱਥੋਂ ਮੁਕਾਈ ਆ? ਮੈਂ ਤਾਂ ਮੂੰਹ ਵੀ ਨਹੀਂ ਲਾਇਆ ਹੈਗਾ ਇਹਨਾਂ ਨੂੰ।
ਇੱਕ ਤਾਂ ਨਾ ਵਿਆਹਾਂ ਦੇ ਸੀਜ਼ਨ ਦੇ ਵਿੱਚ ਇਹ ਕੰਮ ਬਹੁਤ ਔਖਾ ਹੋ ਜਾਂਦਾ ਆ। ਜਿਹੜੀ ਸਵੀਟਸ ਦਾ ਇੱਕ ਪਾਸੇ ਫਰਿੱਜ 'ਚ ਰੱਖ ਦਈਦੀ ਆ, ਪਰ ਆ ਜਿਹੜੀ ਵਿਆਹ ਦੀ ਭਾਜੀ ਆ ਨਾ, ਇਹ ਦੇਸੀ ਚੀਜ਼ਾਂ ਖਾਣ ਦਾ ਅੱਜ ਕੱਲ੍ਹ ਸਵਾਦ ਹੀ ਵੱਖਰਾ ਆ। ਮੁੱਕ ਗਈ, ਹੁਣ ਕਈ ਦਿਨ ਜੀ ਨਹੀਂ ਲੱਗਣਾ।
ਉਹ ਤੁਸੀਂ ਕਿਉਂ ਫਿਕਰ ਕਰਦੇ ਆ? ਆ ਚੌਕ ਦਿਨਾਂ ਨੂੰ ਦੇਖਿਓ, ਭਾਜੀ ਫੇਰ ਆ ਜਾਣੀ ਆ।
ਕਿਉਂ, ਤੇਰੇ ਪੇਕਿਆਂ ਨੇ ਹਲਵਾਈ ਦੀ ਦੁਕਾਨ ਖੋਲ ਲਈ?
ਤੁਸੀਂ ਦੁਕਾਨ ਹੀ ਖੋਲ ਲਈ ਸਮਝੋ। ਤੁਹਾਨੂੰ ਪਤਾ ਨਹੀਂ ਆ ਮੇਰੀ ਭਾਬੀ ਦੇ ਮਾਮੇ ਦੇ ਮੁੰਡੇ ਦਾ ਵਿਆਹ ਆ। ਆ ਕੱਲ ਜਾਗੋ ਸੀ, ਅੱਜ ਮੈਨੂੰ ਲੱਗਦਾ ਸ਼ਾਇਦ ਸਗਨ ਆ ਤੇ ਕੱਲ ਨੂੰ ਵਿਆਹ ਆ। ਆ ਚਾਰ ਕੁ ਦਿਨਾਂ ਨੂੰ ਭਾਜੀ ਫੇਰ ਤਿਆਰ ਆ। ਮੈਂ ਤਾਂ ਭਾਬੀ ਨੂੰ ਪਹਿਲਾਂ ਹੀ ਕਹਿਤਾ ਸੀ ਆ ਵੀ ਜਿੰਨੀ ਤੈਨੂੰ ਭਾਜੀ ਆਊਗੀ ਨਾ, ਉਹਦੇ ਚੋਂ ਅੱਧੀ ਮੈਨੂੰ ਦੇ ਜਾਵੀਂ।
ਇੰਨਾ ਨਹੀਂ ਐਵੇਂ ਪੇਕਿਆਂ ਤੇ ਬਹੁਤਾ ਬੋਝ ਪਾਈਦਾ। ਭਾਬੀ ਨੇ ਇੱਥੇ ਜੇ ਹੋਰ ਸੌ ਜਗ੍ਹਾ ਵੰਡਣੀ ਹੋਵੇ, ਉਹਨੇ ਤਾਂ ਕਹਿਣਾ ਇਹ ਚੰਗੀ ਮੇਰੀ ਭੁੱਖੜ ਨਨਾਣ ਟੱਕਰ ਗਈ ਹੈ ਵੀ ਸਾਰੀ ਭਾਜੀ ਤੇ ਇੱਕ ਆਪਦਾ ਕਬਜ਼ਾ ਹੀ ਜਮਾ ਲਿਆ।
ਨਨਾਣ ਨਹੀਂ ਆ, ਪ੍ਰਾਹੁਣਾ ਭੁੱਖੜ ਟੱਕਰ ਗਿਆ ਉਹਨਾਂ ਨੂੰ। ਨਾਲੇ ਮੇਰੀ ਭਾਬੀ ਤਾਂ ਇੰਨੀ ਚੰਗੀ ਆ, ਉਹ ਨਹੀਂ ਮੇਰੀ ਕਿਸੇ ਵੀ ਗੱਲ ਦਾ ਮਾਈਂਡ ਕਰਦੀ।
ਚੱਲ ਅੰਦਰ।
ਮੈਂ ਤੁਹਾਨੂੰ ਫਿਰ ਕਹਿੰਨੀ ਆ, ਆਪਣੇ ਘਰ ਦਾ ਕਲੇਸ਼ ਨਾ ਦੀਦੀ ਦੇ ਘਰੇ ਨਾ ਲੈ ਕੇ ਜਾਓ।
ਚੁੱਪ ਕਰ, ਵਧੀਆ ਮੱਤਾਂ ਨਾ ਦੇ ਮੈਨੂੰ। ਜੇ ਕੋਈ ਫਾਲਤੂ ਬੋਲੀ ਨਾ, ਦੇਖੀ ਫਿਰ। ਚੱਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਬੈਠ ਬਈ ਬੈਠ। ਅੱਛਾ ਗੈਵੀ, ਇਦਾਂ ਕਰਦਾ, ਮੈਂ ਤੇਰੇ ਭਰਾ ਭਰਜਾਈ ਵਾਸਤੇ ਜਲੇਬੀਆਂ ਤੇ ਸਮੋਸੇ ਲੈ ਕੇ ਆਉਣਾ, ਤੇ ਜਦ ਤੱਕ ਤੁਸੀਂ ਨਾ ਦਿਲ ਖੋਲ ਕੇ ਗੱਲਾਂ ਕਰੋ, ਜਿਹੜੀਆਂ ਮੇਰੀਆਂ ਚੁਗਲੀਆਂ ਕਰਨੀਆਂ ਹੋਈਆਂ ਨਾ ਕਰ ਲਿਓ।
ਕੀ ਗੱਲ ਵੀਰੇ, ਆ ਤੂੰ ਵੀ ਮੂੰਹ ਫੁਲਾਈ ਬੈਠਾ ਤੇ ਭਾਬੀ ਵੀ ਗੱਚ ਭਰੀ ਜੀ ਬੈਠੀ ਆ। ਸੋਖਾ, ਕੀ ਗੱਲ ਭਾਬੀ, ਅੱਜ ਤੁਸੀਂ ਮੰਗਣੇ ਤੇ ਨਹੀਂ ਸੀ ਜਾਣਾ?
ਜਾਂਦੇ ਤੇ ਤਾਂ ਨਾ ਜਦ ਦੀਦੀ ਨੇ ਜਾਣ ਜੋਗਾ ਛੱਡਿਆ ਹੋਵੇ।
ਪਰ ਮੈਂ ਕੀ ਕੀਤਾ? ਮੇਰਾ ਕਸੂਰ ਕੀ ਹੈ?
ਅੱਛਾ, ਹੁਣ ਤੈਨੂੰ ਪਤਾ ਨਹੀਂ ਤੇਰਾ ਕਸੂਰ ਕੀ ਆ। ਚੁੱਪ ਕਰ।
ਓਏ, ਤੂੰ ਬੋਲਣ ਦੀ ਤਮੀਜ਼ ਵੀ ਭੁੱਲ ਗਿਆ? ਖਬਰਦਾਰ ਜੇ ਮੇਰੀ ਭਾਬੀ ਨੂੰ ਕੁਛ ਕਿਹਾ ਤਾਂ। ਤੂੰ ਗੱਲ ਦੱਸ, ਗੱਲ ਕੀ ਹੋਈ ਆ?
ਦੀਦੀ, ਗੱਲ ਤਾਂ ਇਹ ਹੋਈ ਆ, ਤੁਹਾਨੂੰ ਤਾਂ ਪਤਾ ਸੀ ਨਾ ਇਹਦੇ ਪੇਕੇ ਵਿਆਹ ਸੀਗਾ। ਇਹ ਜਾਗੋ 'ਚ ਆਪਣੇ ਖਾਨਦਾਨ ਦੀ ਇੱਜ਼ਤ ਛਿੱਕੇ ਟੰਗ ਕੇ ਨਾ ਆਪਣੇ ਜੀਜੇ ਦਾ ਹੱਥ ਫੜ ਕੇ ਨੱਚਣ ਲੱਗੀ ਹੋਈ ਸੀ ਇਹ। ਮੈਂ ਤਾਂ ਇਹਨੂੰ ਅੱਖਾਂ ਅੱਖਾਂ ਬੜਾ ਘੂਰਿਆ, ਪਰ ਕਿੱਥੇ ਇਹ ਟਲਦੀ ਇਹ।
ਦੀਦੀ, ਤੁਸੀਂ ਦੱਸੋ ਮੈਂ ਕੀ ਗਲਤ ਕੀਤਾ ਜੇ ਜੀਜਾ ਜੀ ਨਾਲ ਨੱਚ ਵੀ ਲਿਆ ਤੇ?
ਚੁੱਪ ਕਰ, ਮਰਾ ਤੇਰੇ ਮੂੰਹ ਤੇ ਚਪੇੜ। ਲੋਕਾਂ ਨੇ ਛੱਤੀ ਸੌ ਗੱਲਾਂ ਬਣਾਈਆਂ ਹੋਣਗੀਆਂ।
ਤੂੰ ਮਾਰ ਕੇ ਦੇਖ ਚਪੇੜ, ਕਿੱਦਾਂ ਮਾਰਦਾ ਆ। ਹਾਂ ਦੱਸ ਭਾਬੀ, ਕੀ ਹੋਇਆ ਸੀ?
ਦੀਦੀ, ਕੁਛ ਨਹੀਂ ਹੋਇਆ। ਜਿਹੜੇ ਜੀਜਾ ਜੀ ਦੀ ਇਹ ਗੱਲ ਕਰਦੇ ਨੇ, ਉਹਨਾਂ ਨੇ ਤਾਂ ਮੈਨੂੰ ਬਚਪਨ 'ਚ ਖਿਲਾਇਆ ਹੀ ਬਹੁਤ ਆ, ਬੱਚਿਆਂ ਵਾਂਗੂ ਪਾਲਿਆ ਉਹਨਾਂ ਨੇ। ਸਾਡੇ ਘਰ ਦੇ ਸਭ ਤੋਂ ਵੱਡੇ ਜਵਾਈ ਨੇ ਉਹ। ਦੀਦੀ, ਉਹ ਜੀਜਾ ਜੀ ਤਾਂ ਹਮੇਸ਼ਾ ਮੈਨੂੰ ਆਪਣੀ ਧੀਆਂ ਵਾਂਗੂ ਹੀ ਸਮਝਦੇ ਨੇ। ਮੈਨੂੰ ਦੱਸੋ ਮੈਂ ਕਿੱਥੇ ਗਲਤ ਹਾਂ? ਜੇ ਮੈਂ ਉਹਨਾਂ ਨਾਲ ਨੱਚ ਵੀ ਲਿਆ ਤਾਂ ਇਹਨਾਂ ਨੇ ਰਾਤੀ ਵੀ ਉੱਥੇ ਬਹੁਤ ਕਲੇਸ਼ ਕੀਤਾ ਤੇ ਅੱਜ ਸਵੇਰੇ ਵੀ ਨਹੀਂ ਮੈਨੂੰ ਉੱਧਰ ਜਾਣ ਦਿੱਤਾ।
ਐਡੀ ਛੋਟੀ ਤੇ ਘਟੀਆ ਸੋਚ ਲਈ ਬੈਠਾ ਤੂੰ। ਦਿਨ ਤਿਉਹਾਰਾਂ ਤੇ ਤਾਂ ਬੰਦਾ ਹੱਸਦਾ ਹੀ ਖੇਡਦਾ ਹੁੰਦਾ।
ਰਹਿਣ ਦੇ ਦੀਦੀ, ਰਹਿਣ ਦੇ। ਤੂੰ ਆਪਣੀ ਭਾਬੀ ਨੂੰ ਬਾਹਰੇ ਪੋਚੇ ਨਾ ਪਾ, ਤੂੰ ਤੈਨੂੰ ਗਲਤ ਸ਼ਹਿ ਦੇਣ ਲੱਗੀ ਹੋਈ ਆ। ਮੇਰੇ ਤਾਂ ਸੀਨੇ ਦੇ ਵਿੱਚ ਅੱਗ ਲੱਗਦੀ ਪਈ ਸੀਗੀ ਜਦੋਂ ਗਾਣੇ ਤੇ ਨੱਚਦੇ ਪਏ ਸੀ, ਤੇਰੇ ਜੀ ਤੇਰਾ ਯਾਰ ਬੋਲਦਾ, ਉਦੋਂ ਇਕੱਠੇ ਨੱਚਦੇ ਪਏ ਸੀ। ਮੇਰਾ ਦਿਲ ਕਰਦਾ ਸੀਗਾ ਪੱਟ ਕੇ ਚਪੇੜ ਮਾਰਾਂ ਉਹਦੇ ਸਾਲੇ ਦੇ। ਇਹਨੇ ਇਹਨੇ ਤੁਹਾਡੀ ਚਹੇਤੀ ਨੇ ਸਾਡੇ ਖਾਨਦਾਨ ਦਾ ਨੱਕ ਵਢਾ ਕੇ ਰੱਖ ਦਿੱਤਾ।
ਵਾਹ ਬਈ ਵਾਹ, ਇਹ ਆਪਣੇ ਜੀਜੇ ਨਾਲ ਨੱਚੀ ਤੇ ਆਪਣੇ ਖਾਨਦਾਨ ਦਾ ਨੱਕ ਵੱਢਿਆ ਗਿਆ। ਤੇ ਤੇਰਾ ਵੀ ਮੈਂ ਆਹ ਸਵੇਰੇ ਹੀ ਸਟੇਟਸ ਦੇਖਿਆ ਆ, ਜਿਹਦੇ ਵਿੱਚ ਗਾਣਾ ਚੱਲਦਾ ਸੀਗਾ ਆ, ਤੂੰ ਜਦੋਂ ਤੱਕ ਨੱਚੇਂਗੀ ਮੈਂ ਵਾਰੀ ਜਾਊਂਗਾ ਨੋਟ, ਤੇਰੇ ਜੀਜੇ ਦਾ ਦਿਲ ਦਰਿਆ ਸਾਲੀਏ। ਤੇ ਉਸ ਵੇਲੇ ਆ ਜਦੋਂ ਤੂੰ ਆਪਦੀਆਂ ਸਾਲੀਆਂ ਦੇ ਹੱਥ ਫੜ ਕੇ ਨੱਚਣ ਲੱਗਿਆ ਹੋਇਆ ਸੀ ਤਾਂ ਆਹ ਠਾਹ ਠਾਹ ਨੋਟ ਲੱਗਿਆ ਹੋਇਆ ਸੀ ਉਹਨਾਂ ਤੇ ਵਾਰਨ, ਉਦੋਂ ਤਾਂ ਆਪਣੇ ਖਾਨਦਾਨ ਦੀ ਇੱਜ਼ਤ ਨੂੰ ਚਾਰ ਚੰਨ ਲੱਗ ਗਏ ਹੋਣਗੇ। ਤੈਨੂੰ ਭਾਬੀ ਤਾਂ ਆਪਦੇ ਜੀਜੇ ਨਾਲ ਨੱਚਦੀ ਦਿਸ ਗਈ ਆ, ਜਦੋਂ ਤੂੰ ਆਪਦੀਆਂ ਸਾਲੀਆਂ ਨਾਲ ਨੱਚਣ ਲੱਗਿਆ ਹੋਇਆ ਸੀ ਤੈਨੂੰ ਉਹ ਨਹੀਂ ਦਿਸਿਆ? ਗੱਲ ਤਾਂ ਇਹ ਆ ਵੀਰਿਆ ਵੀ ਆਹ ਘਰ ਵਾਲੀ ਨੂੰ ਤਾਂ ਕਹਿਣਾ ਹੀ ਬੜਾ ਸੌਖਾ, ਬੰਦਾ ਆਪਦੇ ਅੰਦਰ ਨਹੀਂ ਕਦੀ ਝਾਤੀ ਮਾਰਦਾ। ਇਹ ਤੇਰਾ ਕੱਲੇ ਦਾ ਨਹੀਂ, ਬਹੁਤੇ ਬੰਦਿਆਂ ਦਾ ਇਹੀ ਹਾਲ ਆ ਵੀ ਆਪ ਚਾਹੇ ਜੋ ਮਰਜ਼ੀ ਕਰੀ ਜਾਣ, ਪਰ ਘਰ ਵਾਲੀ ਨਾ ਉੱਪਰ ਅੱਖ ਚੱਕ ਕੇ ਦੇਖੇ।
ਅੱਜ ਕੱਲ ਤਾਂ ਵਿਆਹਾਂ ਸ਼ਾਦੀਆਂ ਤੇ ਇਹੀ ਦੇਖਿਆ ਵੀ ਨੱਬੇ ਪਰਸੈਂਟ ਘਰਾਂ 'ਚ ਬਸ ਆਹੀ ਗੱਲਾਂ ਦੇ ਕਲੇਸ਼ ਪੈਂਦੇ ਨੇ। ਇਹੋ ਜਿਹੇ ਮੌਕਿਆਂ ਤੇ ਦਿਲਾਂ 'ਚ ਮੈਲ ਨਹੀਂ ਹੁੰਦੀ, ਸਗੋਂ ਖੁਸ਼ੀ ਦਾ ਮੌਕਾ ਦੇਖ ਕੇ ਬੰਦਾ ਹੱਸਦਾ ਖੇਡਦਾ। ਜੇ ਬੰਦੇ ਦੀਆਂ ਸਾਲੀਆਂ ਬੰਦੇ ਨਾਲ ਮਜ਼ਾਕ ਕਰਦੀਆਂ ਨੇ, ਹੱਸਦੀਆਂ ਖੇਡਦੀਆਂ ਨੇ, ਤਾਂ ਬੰਦੇ ਨੂੰ ਬੜਾ ਹੀ ਵਧੀਆ ਲੱਗਦਾ। ਪਰ ਜੇ ਉਹੀ ਗੱਲ ਉਹਦੀ ਘਰਵਾਲੀ ਤੇ ਆ ਜਾਵੇ, ਉਹਦੀ ਘਰਵਾਲੀ ਆਪਦੇ ਜੀਜੇ ਨਾਲ ਗੱਲ ਕਰੇ, ਤਾਂ ਉਹ ਗਲਤ ਹੋ ਜਾਂਦੀ ਆ। ਇਹ ਤਾਂ ਦੋਹਰਾ ਮਾਪਦੰਡ ਹੋ ਗਿਆ ਨਾ। ਪਰ ਕਿਉਂ? ਆ ਨਿੱਕੀ ਜੀ ਗੱਲ ਕਰਕੇ ਅੱਜ ਤੂੰ ਇੱਕ ਧੀ ਨੂੰ ਉਹਦੇ ਪੇਕਿਆਂ ਦੇ ਫੰਕਸ਼ਨ ਤੋਂ ਵਾਂਝਾ ਕਰਤਾ। ਤੂੰ ਸੋਚ, ਉਹਦੇ ਦਿਲ ਤੇ ਕੀ ਬੀਤਦੀ ਹੋਊਗੀ ਤੇ ਉਹਦੇ ਪੇਕਿਆਂ ਦਾ ਵੀ ਕੀ ਹਾਲ ਹੋਊਗਾ। ਤੂੰ ਇੱਕ ਪਲ ਲਈ, ਸਿਰਫ ਇੱਕ ਪਲ ਲਈ ਇਹ ਸੋਚ ਕੇ ਦੇਖ, ਜੇ ਇਹੀ ਵਿਹਾਰ ਤੇਰੇ ਜੀਜਾ ਜੀ ਮੇਰੇ ਨਾਲ ਕਰਨ ਤਾਂ ਤੇਰੇ ਦਿਲ ਤੇ ਕੀ ਬੀਤੂਗੀ।
ਦੀਦੀ, ਗਲਤੀ ਤਾਂ ਮੇਰੇ ਕੋ ਹੋਈ ਆ, ਹੁਣ ਤੁਸੀਂ ਦੱਸੋ ਮੈਂ ਕੀ ਕਰਾਂ?
ਤੂੰ ਹਾਲੇ ਵੀ ਮੈਨੂੰ ਪੁੱਛਦਾ ਆ ਵੀ ਕੀ ਕਰਨਾ ਆ? ਤੂੰ ਚੁੱਪ ਕਰਕੇ ਘਰੇ ਜਾ ਕੇ ਇਹਨੂੰ ਤਿਆਰ ਕਰਵਾ ਤੇ ਇਹਦੇ ਪੇਕਿਆਂ ਦੇ ਫੰਕਸ਼ਨ ਤੇ ਲੈ ਕੇ ਜਾ। ਗੱਲਾਂ ਆਪ ਇਹੋ ਜਿਹੀਆਂ ਸੜੀਆਂ ਜੀਆਂ ਤੇ ਚੁੱਭਵੀਆਂ ਜੀਆਂ ਕਰਦਾ ਆ, ਫਿਰ ਬਾਅਦ ਚ ਮੈਨੂੰ ਦੋਸ਼ ਦੇ ਦਿੰਦਾ ਆ ਵੀ ਮੈਂ ਭਾਬੀ ਦਾ ਸਾਥ ਦਿੰਦੀ ਆ। ਆ ਹਾਲੇ ਵੀ ਦੇਖ ਲੈ ਮੂੰਹ ਲਟਕਾ ਕੇ ਬੈਠਾ, ਐ ਨਹੀਂ ਵੀ ਉਹਨੂੰ ਮੈਂ ਲੈ ਜਾਵਾਂ, ਕਿਤੇ ਫੰਕਸ਼ਨ ਨਾ ਨਿਕਲ ਜਾਵੇ ਉਹਦਾ। ਲੈ ਦੱਸ, ਫਿਰ ਹਾਲੇ ਦੇਖੀ ਜਾਨਾ। ਤੂੰ ਜਾਨਾ ਕਿ ਮੇਰੇ ਕੋਲ ਕੁੱਟ ਖਾ ਕੇ ਜਾਣਾ?
ਜਾਣਿਆ ਜਾਣਿਆ ਦੀਦੀ, ਚੱਲ ਫਿਰ ਚੱਲੀਏ ਯਾਰ।
ਉਹ ਭਾਬੀ, ਮੇਰੀ ਭੁੱਲ ਨਾ ਜਾਈ ਭਾਜੀ।